ਤਾਂ ਧਾਹਾਂ ਮਾਰਦੀ ਇਹ ਚੂੜੇ ਵਾਲੀ ਆਪਣੇ ਪਤੀ ਨੂੰ ਰੋ ਰਹੀ ਹੈ। ਇਹ ਤਸਵੀਰ ਦੇਖੀ ਨਹੀਂ ਜਾ ਰਹੀ। ਅੱਜ ਤਾਂ ਪੂਰੇ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਹੈ। ਦੱਸ ਦਈਏ ਕਿ ਉਹ ਕਿ ਇਹ ਤਸਵੀਰ ਡੇਰਾ ਬਾਬਾ ਨਾਨਕ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮ੍ਰਿਤਕ ਸੰਦੀਪ, ਉਸ ਦੀ ਪਤਨੀ ਜਿਹੜੀ ਹੈ ਉਹ ਰੋ ਰਹੀ ਹੈ। ਤਾਂ ਪਤਨੀ ਇਸ ਕਰਕੇ ਰੋ ਰਹੀ ਹੈ ਕਿ ਸੰਦੀਪ ਨੂੰ ਕਿਸੇ ਅਣਪਛਾਤਿਆਂ ਨੇ ਮੌਤ ਦੇ ਘਾਟ ਉਤਾਰ ਦਿੱਤਾ ਔਰ ਭੇਤ ਭਰੇ ਹਾਲਾਤਾਂ ਦੇ ਵਿੱਚੋਂ ਉਸ ਦੀ ਖੇਤਾਂ 'ਚੋਂ ਲਾਸ਼ ਮਿਲਦੀ ਹੈ।
ਦੱਸਿਆ ਜਾ ਰਿਹਾ ਹੈ ਕਿ ਪਤਨੀ ਮੁਤਾਬਕ ਉਹਨਾਂ ਦੇ ਪਤੀ ਨੂੰ ਕੋਈ ਘਰੋਂ ਧੋਖੇ ਨਾਲ ਬੁਲਾ ਕੇ ਲੈ ਕੇ ਗਿਆ, ਇਹ ਕਹਿ ਕੇ ਕਿ ਕਿਸੇ ਕੇਸ ਦੇ ਵਿੱਚ ਪੁੱਛਗਿੱਛ ਕਰਨੀ ਹੈ। ਪੁੱਛਗਿੱਛ ਕਰਨ ਦੇ ਲਈ ਜਦੋਂ ਉਸ ਨੂੰ ਲੈ ਕੇ ਗਏ ਤਾਂ ਉਸ ਤੋਂ ਪਿੱਛੋਂ ਕਈ ਵਾਰ ਸੰਦੀਪ ਘਰੇ ਆਇਆ, ਪਰ ਕੱਲ ਜਦੋਂ ਉਸ ਦੀ ਲਾਸ਼ ਮਿਲਦੀ ਹੈ ਤਾਂ ਲਾਸ਼ ਮਿਲਣ ਤੋਂ ਬਾਅਦ ਪੁਲਿਸ ਨੇ ਇਹ ਲਾਸ਼ ਪਰਿਵਾਰ ਨੂੰ ਸੌਂਪੀ ਤਾਂ ਧਾਹਾਂ ਮਾਰ-ਮਾਰ ਕੇ ਪੂਰਾ ਪਰਿਵਾਰ ਰੋਂਦਾ ਨਜ਼ਰ ਆਇਆ। ਇਹ ਤਸਵੀਰਾਂ ਦੇਖੀਆਂ ਨਹੀਂ ਜਾਂਦੀਆਂ, ਇਸ ਕਰਕੇ ਅਗਰ ਕਹੀਏ ਤਾਂ ਪਤਨੀ ਨੇ ਕੈਮਰੇ ਸਾਹਮਣੇ ਖੁਦ ਵੀ ਖੁਲਾਸੇ ਕੀਤੇ। ਤਾਂ ਕੀ ਮਾਹੌਲ ਜਿਹੜਾ ਅੱਜ ਕੱਲ੍ਹ ਦਾ ਅਗਰ ਕਿਹਾ ਜਾਵੇ ਕਿ ਕਿਸੇ ਦੀ ਜਾਨ ਦੀ ਕੋਈ ਕੀਮਤ ਹੀ ਨਹੀਂ ਰਹਿ ਗਈ। ਪਤਨੀ ਦੇ ਕੇ ਕਹਿਣ ਮੁਤਾਬਕ ਹਾਲੇ ਵਿਆਹ ਨੂੰ ਇੱਕ ਸਾਲ ਹੋਇਆ ਸੀ, ਵਿਆਹ ਦੇ ਤਾਂ ਹਾਲੇ ਚਾਅ ਵੀ ਨਹੀਂ ਪੂਰੇ ਹੋਏ ਸੀ। ਫਰਵਰੀ ਮਹੀਨੇ ਤੋਂ ਹੀ ਸੰਦੀਪ ਕਦੇ ਆ ਰਿਹਾ ਸੀ, ਕਦੇ ਜਾ ਰਿਹਾ ਸੀ। ਕੌਣ ਇਸ ਦੇ ਪਿੱਛੇ ਹੈ? ਤਾਂ ਦੱਸ ਦਈਏ ਕਿ ਇੱਕ ਪੋਸਟ ਵੀ ਇਸ ਖਬਰ ਨੂੰ ਲੈ ਕੇ ਸਾਹਮਣੇ ਆਈ ਹੈ ਕਿ ਕਿਸੇ ਬਾਹਰਲੇ ਬੈਠੇ ਸ਼ਖਸ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ। ਤਾਂ ਇਹ ਸਾਰਾ ਹਲੇ ਪੁਲਿਸ ਦਾ ਜਾਂਚ ਦਾ ਵਿਸ਼ਾ ਆ, ਪਰ ਧੋਖੇ ਦੇ ਨਾਲ ਕਿਸ ਨੇ ਮਾਰਿਆ, ਕਿਸ ਨੇ ਇਹ ਪਰਿਵਾਰ ਉਜਾੜਿਆ, ਉਸ ਨੂੰ ਬਦਦੁਆਈਆਂ ਇਹ ਪਤਨੀ ਦੇ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਕ ਵਾਰ ਉਹ ਤਸਵੀਰ ਤੁਹਾਨੂੰ ਜੋ ਅਸੀਂ ਦਿਖਾਈ ਹੈ ਉਸ ਨੂੰ ਦੇਖ ਕੇ ਅਰਦਾਸ ਜ਼ਰੂਰ ਕਰਿਓ ਇਸ ਪਰਿਵਾਰ ਲਈ। ਇਸ ਵਿਚਾਰੀ ਘਰ ਦੀ ਉਹ ਨੂੰਹ ਜਿਹੜੀ ਹੈ ਜਿਸਨੇ ਆਪਣਾ ਸਾਰਾ ਕੁਝ ਗਵਾ ਲਿਆ, ਅੱਜ ਸਭ ਕੁਝ ਉੱਜੜ ਗਿਆ ਇਸ ਦਾ। ਤਾਂ ਉਸਦੇ ਚਲੇ ਜਾਣ ਤੋਂ ਬਾਅਦ ਉਸ ਉਸਦੇ ਹੋਸ਼ ਜਿਹੜੀ ਖੁਦ ਉਹ ਆਪਣੇ ਹੋਸ਼ ਖੋ ਬੈਠੀ ਹੈ। ਤਾਂ ਕੀ ਕਹਿ ਰਹੀ ਹੈ, ਇੱਕ ਵਾਰ ਤੁਹਾਨੂੰ ਉਸ ਦਾ ਬਿਆਨ ਵੀ ਸੁਣਾ ਦਿੰਦੇ ਹਾਂ।
ਸੰਦੀਪ ਸਿੰਘ ਮੇਰੇ ਹਸਬੈਂਡ ਹੀ, ਉਹਨਾਂ ਨੂੰ ਨਾ ਜਿਹੜੇ ਇੰਸਪੈਕਟਰ ਹੀ ਅਮਨਦੀਪ ਸਿੰਘ ਸਿਵਲ ਵਰਦੀ 'ਚ ਆਉਂਦੇ ਸੀ, ਮੈਨੂੰ ਨਹੀਂ ਪਤਾ ਹੁਣ ਉਹ ਸੀ ਆਈ ਸਟਾਫ ਹੀ ਕਿ ਦੂਸਰੇ ਹੀ, ਪਰ ਆਉਂਦੇ ਸਾਡੇ ਘਰ ਸਿਵਲ ਵਰਦੀ 'ਚ ਹੀ। ਇਹਨਾਂ ਦੇ ਕੋਈ ਮੇਰੇ ਹਸਬੈਂਡ ਦਾ ਕੋਈ ਦੋਸਤ ਸੀ, ਉਹਨਾਂ ਦਾ ਕੋਈ ਚੱਕਰ ਪਿਆ ਸੀ, ਅਹ ਜਾਲੀ ਕਰੰਸੀ ਦਾ ਕੋਈ ਪਿਆ ਸੀ, ਤੇ ਉੱਥੋਂ ਅੰਮ੍ਰਿਤਸਰ ਪੁਲਿਸ ਨੇ ਉਹਨਾਂ ਨੂੰ ਫੜਿਆ ਸੀ। ਉਹਦੇ 'ਚ ਕਿਤੇ ਝੂਠਾ ਉਹ ਮੁੰਡੇ ਨੇ ਆਪਣੇ ਬਚਣ ਵਾਸਤੇ ਇਹਦਾ ਨਾਂ ਵੀ ਵਿੱਚ ਲੈ ਲਿਆ। ਤੇ ਇਹਨੂੰ ਜੇ ਲੈ ਕੇ ਗਏ ਤੁਸੀਂ ਐਫ ਆਈ ਆਰ ਕਰ ਦਿੰਦੇ, ਇਹਨਾਂ ਨੇ ਐਫ ਆਈ ਆਰ ਨਹੀਂ ਕੀਤੀ। ਇਹਨਾਂ ਨੇ ਇੱਕ ਮਹੀਨੇ ਤੋਂ ਛੱਬੀ ਤਰੀਕ ਨੂੰ ਫਰਵਰੀ ਨੂੰ ਇਹ ਲੈ ਕੇ ਗਏ, ਘਰੋਂ ਲੈ ਕੇ ਗਏ। ਚਾਰ ਮੁਲਾਜ਼ਮ ਆਏ ਸੀ, ਉਹਨਾਂ 'ਚ ਇੱਕ ਖੁਸ਼ਪ੍ਰੀਤ ਭਾਜੀ ਸੀ, ਇੱਕ ਪਤਾ ਨਹੀਂ ਦੋਵਾਂ ਦਾ ਮੈਨੂੰ ਨਾਂ ਨਹੀਂ ਪਤਾ, ਇੱਕ ਸਰ ਸਰਦਾਰ ਸੀ ਤੇ ਦੋ ਇੱਕ ਹੋਰ ਹੀ ਉਹਨਾਂ ਦੇ ਨਾਲ। ਇਹ ਚਾਰੇ ਜਣੇ ਆਏ ਸੀ। ਚਾਰੇ ਜਣੇ ਆ ਕੇ ਇਹਨਾਂ ਨੂੰ ਸਾਢੇ ਚਾਰ ਪੌਣੇ ਪੰਜ ਦੇ ਕਰੀਬ ਜਿਹੜੀ ਆ ਛੱਬੀ ਫਰਵਰੀ ਨੂੰ ਘਰੋਂ ਲੈ ਗਏ ਸੀ। ਤੇ ਸਤਾਈ ਫਰਵਰੀ ਨੂੰ ਮੇਰੀ ਐਨੀਵਰਸਰੀ ਸੀ, ਤੇ ਮੈਂ ਕਿਹਾ ਸੀ ਕਿ ਭਾਜੀ ਇਹਨਾਂ ਨੂੰ ਅੱਗਾਂ ਨੂੰ ਰਾਤ ਨੂੰ ਫੋਨ ਕਰਕੇ ਕਹਿੰਦੇ ਆ ਕਿ ਆਪਾਂ ਇਹਨੂੰ ਕੱਲ੍ਹ ਜਾਂ ਪਰਸੋਂ ਤੱਕ ਪੁੱਛ ਪੜਤਾਲ ਕਰਕੇ ਛੱਡ ਦਾਂਗੇ। ਪਰ ਇਹਨਾਂ ਨੇ ਕੀ ਕੀਤਾ ਕਿ ਛੱਬੀ ਸਤਾਈ ਤਰੀਕ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਇਹਨਾਂ ਨੂੰ ਭੇਜ ਦਿਓ, ਕਹਿੰਦੇ ਨਹੀਂ ਹਜੇ ਸਾਡਾ ਕੰਮ ਨਹੀਂ ਹੋਇਆ, ਹਜੇ ਨਹੀਂ ਇਹ ਆ ਸਕਦਾ। ਔਰ ਤੋਂ ਦੋ ਤਿੰਨ ਦਿਨ ਬਾਅਦ ਇਹਨੂੰ ਛੱਡ ਕੇ ਗਏ ਆ। ਜਦੋਂ ਦੋ ਤਿੰਨ ਦਿਨ ਬਾਅਦ ਛੱਡ ਕੇ ਗਏ ਆ, ਔਰ ਤੋਂ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਵਾ, ਕਿਹੜੀ ਪੁਲਿਸ ਵਾਲੇ ਹੀ ਦੋ ਕੋਈ ਮੁਲਾਜ਼ਮ ਸੀ, ਉਹ ਡੇਰਿਓਂ ਆਏ ਸੀ ਤੇ ਉਹ ਇਹਨਾਂ ਨੂੰ ਲੈ ਗਏ ਸੀ। ਫੇਰ ਉੱਥੋਂ ਜਦੋਂ ਇਹ ਬੈਠੇ, ਉੱਥੋਂ ਵੀ ਕਹਿੰਦੇ ਇਹਨੂੰ ਪੁੱਛ ਪੜਤਾਲ ਕਰਨੀ। ਪੁੱਛ ਪੜਤਾਲ ਕਰਕੇ ਉੱਥੇ ਇਹਨੂੰ ਛੱਡ ਗਏ। ਫੇਰ ਜਿਹੜੇ ਅੰਮ੍ਰਿਤਸਰ ਵਾਲੇ ਸੀ, ਉਹ ਕਹਿੰਦੇ ਆਪਾਂ ਤੈਨੂੰ ਬਚਾਉਂਦੇ ਹਾਂ, ਆਪਾਂ ਤੈਨੂੰ ਲੈ ਜੰਨੇ ਆ। ਫੇਰ ਉਹ ਆਪਣਾ ਇਹਨੂੰ ਲੈ ਗਏ ਆ। ਫੇਰ ਜਦੋਂ ਇਹਨੂੰ ਲੈ ਕੇ ਗਏ ਆ, ਫੇਰ ਇਹਨੂੰ ਕਿੰਨੇ ਦਿਨ ਇਹਨਾਂ ਨੇ ਰੱਖਿਆ ਵਾ। ਫੇਰ ਇਹਨੂੰ ਘਰ ਛੱਡ ਜਾਂਦੇ, ਫੇਰ ਲੈ ਜਾਂਦੇ ਸੀ। ਪਤਾ ਨਹੀਂ ਕਿਹੜੇ ਕਿਹੜੇ ਆਪ ਇਹਨਾਂ ਨੇ ਉਹਨੂੰ ਟੌਰਚਰ ਕਰ ਕਰਕੇ, ਕਿਹੜੇ ਗੈਂਗਸਟਰ ਪਾਰਟੀ ਹੀ ਉਹਨਾਂ ਨਾਲ ਇਹਦੀ ਗੱਲ ਕਰਵਾਉਂਦੇ ਸੀ, ਜਾਣ ਬੁੱਝ ਕੇ ਉਹਨੂੰ ਟੌਰਚਰ ਕਰਕੇ ਉਹ ਕੋਲ ਗੱਲ ਕਰਵਾਉਂਦੇ ਸੀ।
ਕੰਮ ਕਰਵਾਏ ਇਹਦੇ ਕੋਲ।
ਮੈਨੂੰ ਨਹੀਂ ਪਤਾ ਉਹ ਕਿਹੜੀ ਗੈਂਗਸਟਰ ਪਾਰਟੀ ਸੀ, ਪਰ ਉਹਨਾਂ ਨਾਲ ਟੌਰਚਰ ਕਰਕੇ ਇਹਨੂੰ ਗਲਤ ਮਲਤ ਬੋਲ ਕੇ, ਅਸੀਂ ਪਰ ਤੈਨੂੰ ਫਸਾ ਦਾਂਗੇ, ਤੇਰੀ ਯੂ ਆਈ ਪੀ ਧਾਰਾ ਲਾ ਦਾਂਗੇ, ਉਹਦੇ ਫਸਾ ਕੇ ਇਹਦੇ ਕੋਲ ਗਲਤ ਕੰਮ ਕਰਵਾਇਆ। ਰਾਤੀ ਮੇਰੇ ਨਾਲ ਗੱਲ ਹੋਈ ਹੈ। ਚਾਰ ਦਿਨ ਪਹਿਲਾਂ ਸਾਡੇ ਘਰੋਂ ਤਿੰਨ ਮੁਲਾਜ਼ਮ ਆਏ ਆ, ਰੋਟੀ ਖਾ ਕੇ ਗਏ। ਇਹਨੂੰ ਸਾਢੇ ਦਸ ਵਜੇ ਘਰੋਂ ਲੈ ਕੇ ਗਏ ਆ ਤੇ ਸਾਨੂੰ ਕਹਿੰਦੇ ਆਪਾਂ ਸਹੀ ਸਲਾਮਤ ਚਾਰ ਪੰਜ ਦਿਨਾਂ ਚ ਇਹਨੂੰ ਘਰ ਛੱਡ ਜਾਂਗੇ। ਰਾਤੀ ਮੈਨੂੰ ਸਾਢੇ ਨੌ ਵਜੇ ਫੋਨ ਇਹਨਾਂ ਨੇ ਕੀਤਾ ਵਾ।
ਸਾਡਾ ਕੰਮ ਮੁੱਕ ਜਾਏਗਾ ਇਹਨੂੰ।
ਪਹਿਲਾਂ ਸ਼੍ਰੀ ਚੰਦ ਬਾਬਾ ਜੀ ਦੇ ਮੱਥਾ ਟੇਕ ਕੇ ਆਏ, ਉੱਥੋਂ ਕਹਿੰਦੇ ਆ ਕਿ ਹੁਣ ਮੈਂ ਨਾ ਚੱਲਾਂ ਵਾਂ, ਮੇਰਾ ਨਾ ਜਿਹੜਾ ਆਪਾਂ ਮਿਸ਼ਨ ਤੇ ਜਾਣਾ ਸੀ, ਆਪਾਂ ਉਹ ਮਿਸ਼ਨ ਤੇ ਚੱਲੇ ਆ। ਤੇ ਮੈਨੂੰ ਫੋਨ ਫੇਰ ਦੁਬਾਰਾ ਸਾਢੇ ਨੌ ਵਜੇ ਫੋਨ ਕਰਕੇ ਕਹਿੰਦੇ ਆ ਕਿ ਮੈਂ ਜਿੱਥੇ ਆਉਣਾ ਸੀ ਆਪਾਂ ਉੱਥੇ ਪਹੁੰਚ ਗਏ ਆ, ਤੁਸੀਂ ਮੈਨੂੰ ਅਜੇ ਫੋਨ ਨਾ ਕਰਿਓ, ਜੇ ਮੇਰੀ ਰਿੰਗ ਵੱਜ ਗਈ ਮੇਰੀ ਜਾਨ ਤੇ ਖਤਰਾ ਹੋ ਜਾਣਾ ਵਾ, ਸਾਰੇ ਪੁਲਿਸ ਵਾਲਿਆਂ ਨੇ ਪਿੱਛੇ ਹੋ ਜਾਣਾ ਵਾ ਤੇ ਮੈਂ ਰਹਿ ਜਾਣਾ ਵਾ।
ਰਮਦਾਸ ਵਾਸਤੇ ਜਾਣਾ।
ਇਹਨਾਂ ਨੇ ਉਹੀ ਕੰਮ ਕੀਤਾ, ਉਹਨੂੰ ਉੱਥੇ ਹੀ ਛੱਡ ਕੇ ਪਤਾ ਨਹੀਂ ਕੀ ਉੱਥੇ ਡੈੱਡ ਬੋਡੀ ਸਾਨੂੰ ਆ ਸਾਨੂੰ ਤੇ ਡੈੱਡ ਬੋਡੀ ਵੱਲੋਂ ਵੀ ਸਵੇਰੇ ਪਤਾ ਲੱਗਾ ਉਹਨੂੰ।
ਆਪ ਛੱਡ ਕੇ ਉਹਨੂੰ ਚੱਲ ਗਏ ਉੱਥੋਂ।
ਚਾਰ ਜਿਹੜੇ ਵੀ ਉਹਦੇ ਨਾਲ ਗਏ ਦੇ ਨਾ ਗਏ ਹੈਗੇ ਸੀ, ਖੁਸ਼ਪ੍ਰੀਤ ਭਾਜੀ ਜ਼ਰੂਰ ਹੈਗੇ, ਮੈਨੂੰ ਪੱਕਾ ਪਤਾ, ਕਿਉਂਕਿ ਹਰ ਵਾਰੀ ਉਹੀ ਨਾਲ ਜਾਂਦੇ ਹੀ ਜਾਂਦੇ ਸੀ। ਸਾਰੀ
ਤੁਹਾਨੂੰ ਕੀ ਲੱਗਦਾ ਕੀ ਗੱਲ ਹੋਈ ਹੈ?
ਕੀ ਲੱਗਦਾ ਕੀ ਕੀਤਾ ਕੀ?
ਮੈਨੂੰ ਲੱਗਦਾ ਪੁਲਿਸ ਵਾਲਿਆਂ ਨੇ ਜੋ ਕੀਤਾ, ਪੁਲਿਸ ਵਾਲਿਆਂ ਨੇ ਕੀਤਾ, ਇਹਨਾਂ ਨੂੰ ਫੜਨਾ ਚਾਹੀਦਾ ਵਾ।
ਇਹਨਾਂ ਨੇ ਆਪਣੇ ਬੰਦੇ ਫੜਲ ਕਰਕੇ ਅਰੇ ਮੁੰਡੇ ਕੋਲ ਕੰਮ ਕਰਾਏ।
ਏਸੀਪੀ ਪ੍ਰਗਿਆ ਜੈਨ ਮੈਡਮ ਹੀ ਪਹਿਲਾਂ ਉਹ ਇਸ ਕੇਸ 'ਚ ਇਨਵੋਲਵ ਸੀ, ਉਹਨੇ ਇਹਨਾਂ ਨੂੰ ਧੱਕਿਆ ਸੀ ਪਹਿਲਾਂ, ਉਹ ਇਹਨੂੰ ਲੈ ਕੇ ਆਈ ਸੀ, ਆਪਾਂ ਤੇਰੇ ਨਾਲ ਇਨਸਾਫ ਕਰਾਂਗੇ, ਤੇਰੀ ਵਾਈਫ ਨੂੰ ਜੋਬ ਦਵਾਵਾਂਗੇ, ਉਹਨੇ ਗ੍ਰੈਜੂਏਸ਼ਨ ਕੀਤੀ ਆ, ਇੱਦਾਂ ਇੱਦਾਂ ਗੱਲਾਂ 'ਚ ਵਿਚਾਰੇ ਨੂੰ ਲੈਂਦਾ।
ਸਾਡੇ ਕੰਮ ਕਰ।
ਇਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਨੇ ਉਹਨੂੰ ਮਾਰ ਹੀ ਛੱਡਿਆ। ਇਹਨਾਂ ਨੇ ਹੁਣ ਆਏ ਵੀ ਨਹੀਂ ਆ, ਵੇਖ ਲਓ, ਕੋਈ ਨਹੀਂ ਹੈਗਾ ਇੱਥੇ ਕੋਈ।
ਨਹੀਂ, ਫੋਨ ਹੀ ਨਹੀਂ ਚੁੱਕਦੇ।
ਕਿਹੜੇ ਕਿਹੜੇ ਗੈਂਗਸਟਰ ਦਾ ਨਾਂ ਲੈਂਦੇ ਸੀ ਕੋਈ? ਦੱਸਦੇ ਜੀ ਕਿਹੜੇ ਗੈਂਗਸਟਰ
ਮੈਨੂੰ ਨਹੀਂ
ਨਹੀਂ ਨਹੀਂ ਨਹੀਂ।
ਨਾਲ ਜੋੜ ਰਹੇ?
ਪਤਾ, ਮੈਨੂੰ ਕਹਿੰਦੇ ਤੈਨੂੰ ਨਹੀਂ ਦੱਸਣਾ, ਤੇਰੇ ਤੇ ਗੱਲ ਨਹੀਂ ਆਣੀ ਚਾਹੀਦੀ। ਬਸ ਮੈਨੂੰ ਇੰਨਾ ਪਤਾ ਵਾ, ਮੇਰੇ ਕੋਲ ਉਹਨਾਂ ਦੀ ਇੱਕ ਵੀਡੀਓ ਪਈ ਆ, ਹੋਰ ਚ ਉਹਨਾਂ ਨੇ ਦੱਸਿਆ ਵਾ ਕਿ ਮੇਰੇ ਕੋਲ ਟੌਰਚਰ ਕਰਕੇ ਕੰਮ ਕਰਵਾਉਣ ਦੇ। ਉਦਣ ਉਹ ਘਰ ਆਏ ਸੀ।
ਕਿਹੜਾ ਕੰਮ ਕਰਾਉਣਾ ਦੱਸਿਆ ਕੁਝ ਉਹਨਾਂ ਨੇ?
ਮੈਨੂੰ ਨਹੀਂ ਪਤਾ, ਕੋਈ ਕੋਈ ਰਫਲਾਂ ਰੁਫਲਾਂ ਦੀ ਗੱਲਾਂ ਚੱਲਦੀਆਂ ਸੀ, ਮੈਨੂੰ ਉਹ ਤੋਂ ਇਲਾਵਾ ਕੁਝ ਨਹੀਂ ਪਤਾ, ਕਿਉਂਕਿ ਉਹ ਚਾਹੁੰਦੇ ਸੀ ਕਿ ਸਾਡੇ ਤੇ ਕੋਈ ਗੱਲ ਨਾ ਆਵੇ, ਇਸ ਕਰਕੇ ਉਹ ਜਿੱਦਣ ਘਰ ਆਏ ਸੀ, ਪਤਾ ਨਹੀਂ ਉਦਣ ਉਹਨਾਂ ਨੇ ਰੈੱਡ ਕਲਰ ਦੀ ਟੀ-ਸ਼ਰਟ ਪਾਈ, ਰੈੱਡ ਕਲਰ ਦੀ ਟੀ-ਸ਼ਰਟ 'ਚ ਉਹਨਾਂ ਨੇ ਆਪਣਾ ਬਿਆਨ ਦਿੱਤਾ ਦਾ ਰੂਮ 'ਚ ਬਹਿ ਕੇ ਇਕੱਲੇ।
ਬਈ ਬਸ ਕੋਈ ਬੰਦਾ ਫੜਨਾ ਵਾ।
ਕਿਉਂਕਿ ਉਦਣ ਵੀ ਉਹਨਾਂ ਨੇ ਸ਼ਾਮ ਨੂੰ ਉਹਨਾਂ ਨੂੰ ਘਰੋਂ ਲੈ ਕੇ ਜਾਣਾ ਸੀ। ਉਹ ਵੀਡੀਓ ਮੇਰੇ ਕੋਲ ਪਈ ਆ, ਜਿਹ 'ਚ ਉਹ ਵੇਖੋ ਵੀਡੀਓ ਪਈ ਆ।
ਹੁਣ ਤੁਹਾਨੂੰ ਕੀ ਲੱਗਦਾ ਮੌਤ ਕਿਵੇਂ ਹੋਈ ਹੈ ਜੀ?
ਮੈਨੂੰ ਨਹੀਂ ਪਤਾ, ਕਿਉਂਕਿ ਪੁਲਿਸ ਵਾਲੇ ਨਾਲ ਹੀ ਉਹ ਵੀ ਕਰ ਸਕਦੇ, ਉਹਨਾਂ ਨੇ ਕਰਤੀ ਹੋਏਗੀ, ਮੈਨੂੰ ਨਹੀਂ ਪਤਾ, ਕਿਉਂਕਿ ਸਾਡੇ ਵੱਲੋਂ ਤਾਂ ਲੈ ਕੇ ਉਹੀ ਗਏ ਸੀ ਨਾ, ਕੰਮ ਤੇ ਉਹ ਕਰਵਾਉਣ ਦੇ ਸੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਕੀ ਮੰਗ ਕਰਦੇ? ਜਾਂਚ ਹੋਣੀ ਚਾਹੀਦੀ ਇਸ ਦੀ।
ਜਾਂਚ ਜ਼ਰੂਰ ਹੋਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਵਾ।
ਸਾਨੂੰ ਇਨਸਾਫ ਚਾਹੀਦਾ ਉਹਦਾ।
ਤੇ ਇਹਨੂੰ ਜੇ ਲੈ ਕੇ ਗਏ ਤੁਸੀਂ ਐਫ ਆਈ ਆਰ ਕਰ ਦਿੰਦੇ, ਇਹਨਾਂ ਨੇ ਐਫ ਆਈ ਆਰ ਨਹੀਂ ਕੀਤੀ। ਇਹਨਾਂ ਨੇ ਇੱਕ ਮਹੀਨੇ ਤੋਂ ਛੱਬੀ ਤਰੀਕ ਨੂੰ ਫਰਵਰੀ ਨੂੰ ਇਹ ਲੈ ਕੇ ਗਏ, ਘਰੋਂ ਲੈ ਕੇ ਗਏ। ਚਾਰ ਮੁਲਾਜ਼ਮ ਆਏ ਸੀ, ਉਹਨਾਂ 'ਚ ਇੱਕ ਖੁਸ਼ਪ੍ਰੀਤ ਭਾਜੀ ਸੀ, ਇੱਕ ਪਤਾ ਨਹੀਂ ਦੋਵਾਂ ਦਾ ਮੈਨੂੰ ਨਾਂ ਨਹੀਂ ਪਤਾ, ਇੱਕ ਸਰ ਸਰਦਾਰ ਹੀ ਤੇ ਦੋ ਇੱਕ ਹੋਰ ਹੀ ਉਹਨਾਂ ਦੇ ਨਾਲ। ਇਹ ਚਾਰੇ ਜਣੇ ਆਏ ਸੀ। ਚਾਰੇ ਜਣੇ ਆ ਕੇ ਇਹਨਾਂ ਨੂੰ ਸਾਢੇ ਚਾਰ ਪੌਣੇ ਪੰਜ ਦੇ ਕਰੀਬ ਜਿਹੜੀ ਆ।